ਆ ਪਈ ਆ ਮਿੱਤਰੋ ਟੌਪ ਦੀ ਫੀਡ ਕਾਰਗਿਲ, ਦੇਖੋ ਕਾਰਗਿਲ ਹੀ ਕਾਰਗਿਲ ਪਈ ਹੈਗੀ। ਇੱਧਰ ਟਰਾਂਜੀਸ਼ਨ ਪਈ ਹੈਗੀ, ਜਿਹੜੀ ਕਿ ਸੂਣ ਤੋਂ ਪਸ਼ੂ 20-22 ਦਿਨ ਪਹਿਲਾਂ ਪੈਂਦੀ ਹੈਗੀ, ਤੇ ਇਹ ਆਪਣੀ ਸ਼ੁਰੂ ਕਰੀ ਵੀ ਹੈਗੀ ਗਾਂ ਨੂੰ। ਇਹਦਾ ਡੈਰੀ ਪ੍ਰੋਟੀਨ ਆ, ਦੋ ਗੱਟੇ, ਇੱਕ ਉਹ ਪਿਆ, ਇੱਕ ਆਹ ਪਿਆ, ਦੋ ਗੱਟੇ ਕਾਫ ਗਰੋਵਰ ਦੇ ਆ ਤੇ ਦੋ ਗੱਟੇ ਹੈਗੇ ਆ ਹੀਫਰ ਡਰਾਈ ਦੇ। ਇਹ ਸਾਰੀ ਆਪਾਂ ਵਰਤਦੇ ਹਾਂ ਅੱਡੋ ਅੱਡ ਸਟੇਜਾਂ 'ਤੇ, ਜਿਵੇਂ ਜਿਵੇਂ ਜਿਹੜੇ ਪਸ਼ੂ ਨੂੰ ਜਿਹੜੀ ਵੀ ਫੀਡ ਦੀ ਲੋੜ ਆ ਹੈ ਨਾ, ਉਸ ਹਿਸਾਬ ਦੇ ਆਪਾਂ ਇਹ ਕਾਰਗਿਲ ਫੀਡ ਪਾਉਂਦੇ ਆਂਗੇ। ਸਾਰੀਆਂ ਫੀਡਾਂ ਹੀ ਜ਼ਿਆਦਾਤਰ ਕਾਰਗਿਲ ਦੀਆਂ ਹੀ ਵਰਤਦੇ ਹਾਂ, ਵਧੀਆ ਰਿਜ਼ਲਟ ਆ ਗਏ। ਅਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਕਿਹੜਾ ਭਰਾ ਕਿਹੜੀ ਫੀਡ ਵਰਤਦਾ ਗਾ, ਕਿਹਦੇ ਰਿਜ਼ਲਟ ਕਿਹਨੂੰ ਮਿਲੇ ਵਾ ਜ਼ਿਆਦਾ ਹੈ ਨਾ, ਉਹ ਜ਼ਰੂਰ ਦੱਸਿਓ। ਆਪਾਂ ਨੂੰ ਇਹਦੇ ਰਿਜ਼ਲਟ ਮਿਲੇ ਵੇ ਆ, ਨੰਬਰ 1 ਫੀਡ ਆ ਗਈ ਅਤੇ ਆਪਾਂ ਇਹੀ ਵਰਤਦੇ ਹਾਂ।